ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਇੱਕ ਥੋੜ੍ਹੇ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਉਹ ਮੋਟਰ ਹੋ ਗਈ ਸੀ ਆਪਣੀ ਖਰਾਬ, ਤੇ ਇੱਕ ਮੋਟਰ ਇਹਦੇ ਨਾਲ ਹੋਰ ਖਰਾਬ ਹੋ ਗਈ ਸੀ ਆਪਣੀ। ਜਿਵੇਂ ਉਹ ਟਾਵਰ ਸਾਹਮਣੇ ਨਜ਼ਰ ਆ ਰਿਹਾ, ਟਾਵਰ ਦੇ ਪਰਲੀ ਸਾਈਡ 'ਤੇ ਮੋਟਰ ਹੈ ਆਪਣੀ, ਤੇ ਝੋਨਿਆਂ ਨੂੰ ਬਹੁਤ ਜ਼ਿਆਦਾ ਔੜ ਲੱਗ ਗਈ ਸੀ। ਤੇ ਹੁਣ ਚਲੋ ਖੈਰ ਪਾਣੀ ਤਾਂ ਹੋ ਗਿਆ ਪੂਰਾ, ਇੱਕ ਤਾਂ ਪਰਮਾਤਮਾ ਨੇ ਮਿਹਰ ਕਰਤੀ, ਨਾਲ ਬਰਸਾਤ ਹੋ ਗਈ ਆ, ਤੇ ਉੱਧਰੋਂ ਮੋਟਰਾਂ ਸਾਰੀਆਂ ਚੱਲ ਗਈਆਂ। ਆਹ ਦੋ ਦੋ ਮੋਟਰਾਂ ਚਲਾ ਕੇ ਜਿਹੜਾ ਅਸੀਂ ਭਰੀ ਜਾਂਦੇ ਹਾਂ, ਤਿੰਨ ਤਿੰਨ ਕਿੱਲਿਆਂ ਦੇ ਪਲਾਟ ਨੇ, ਤੇ ਇੱਕ ਮੋਟਰ ਨਾਲ ਫਿਰ ਕਾਬੂ ਨਹੀਂ ਆਉਂਦਾ ਕਿਉਂਕਿ ਸੁੱਕ ਗਿਆ ਸੀ ਜ਼ਿਆਦਾ। ਇੱਕ ਨਾਲ ਅੱਠ ਇੰਚੀ ਪਾਈਪਲਾਈਨ ਦਾ ਨੱਕਾ ਹੈ, ਉਹ ਹਾਲੇ ਦੂਜੇ ਪਾਸੇ ਥੋੜ੍ਹਾ ਜਿਹਾ ਕੰਮ ਰਹਿੰਦਾ ਅੱਧੇ ਕੁ ਘੰਟੇ ਦਾ, ਉਹ ਭਰ ਕੇ ਉਹ ਵੀ ਇਹਦੇ 'ਚ ਹੀ ਚਲਾਵਾਂਗੇ। ਤੇ ਖੈਰ ਇਹ ਆ ਕਿ ਹੁਣ ਪਾਣੀ ਹੋ ਗਿਆ ਪੂਰਾ। ਤੇ ਆਹ ਪਲਾਟ ਸਾਰਾ ਲੰਬਾ ਤਿੰਨ ਕਿੱਲਿਆਂ ਦਾ ਪਲਾਟ ਹੈ। ਪਾਣੀ ਹੁਣ ਜਿਵੇਂ ਦੋ ਦੋ ਤਿੰਨ ਤਿੰਨ ਮੋਟਰਾਂ ਚਲਾ ਕੇ ਪੂਰਾ ਹੋ ਜਾਂਦਾ। ਅਗਰ ਮੋਟਰਾਂ ਨਾ ਖਰਾਬ ਹੁੰਦੀਆਂ ਫਿਰ ਕੋਈ ਦਿੱਕਤ ਨਹੀਂ ਆਉਣੀ, ਮੋਟਰਾਂ ਖਰਾਬ ਹੋਣ ਕਰਕੇ ਦਿੱਕਤ ਆ ਗਈ, ਤੇ ਨਹੀਂ ਤਾਂ ਪਾਣੀ ਤਾਂ ਖੈਰ ਪੂਰਾ ਹੋ ਜਾਂਦਾ। ਆ ਜਿਹੜਾ ਰਾਹ ਦੇ ਖੱਬੇ ਪਾਸੇ ਤੁਸੀਂ ਦੇਖਣ ਦੇ, ਸਾਰਾ ਜਿੰਨਾ ਪਲਾਟ ਹੈਗਾ ਤਿੰਨ ਤਿੰਨ ਕਿੱਲਿਆਂ ਦੇ ਪਲਾਟ ਨੇ, ਕੋਈ ਵੱਟ ਨਹੀਂ ਹੈਗੀ ਵਿੱਚ, ਇੱਕ ਲੈਵਲ ਆ ਸਾਰਾ ਪੈਲੀ ਦਾ। ਦੋ ਦੋ ਮੋਟਰਾਂ, ਵੈਸੇ ਪਾਣੀ ਖੜਾ ਰਹੇ ਫਿਰ ਤੇ ਇੱਕ ਮੀਟਰ ਪੂਰਾ ਕਰ ਦਿੰਦੀ ਆ, ਜਦੋਂ ਸੁੱਕ ਜਾਂਦਾ ਫਿਰ ਦਿੱਕਤ ਹੁੰਦੀ ਆ। ਤੇ ਇੱਧਰ ਆ ਰਾਹ ਦੇ ਸੱਜੇ ਪਾਸੇ ਵਾਲੇ ਇਹ ਸਾਰੇ ਦੋ ਦੋ ਕਿੱਲਿਆਂ ਦੇ ਪਲਾਟ ਹੈਗੇ ਨੇ। ਤੇ ਵਧੀਆ ਚਲੋ ਮੋਟਰਾਂ ਪਾਣੀ ਪੂਰਾ ਕਰੀ ਜਾਣ ਡਈਆਂ ਨੇ। ਹੁਣ ਤਾਂ ਖੈਰ ਖੜਾ ਹੋ ਗਿਆ ਪਾਣੀ। ਤੇ ਰਾਹ ਵੀ ਵਧੀਆ ਕਰਤਾ ਬੰਦਿਆਂ ਨੇ ਸਪਰੇਅ ਸਪਰੂ ਕਰਕੇ ਰਾਊਂਡ ਅਪ ਦੀ, ਕਿਉਂਕਿ ਰਾਹਾਂ ਦੇ ਉੱਤੇ ਤੁਰਨਾ ਬੜਾ ਔਖਾ, ਬਰਸਾਤਾਂ ਦੇ ਦਿਨ ਨੇ, ਕੋਈ ਸੱਪ ਸਪੋਲੀਏ, ਕਈ ਸੌ ਚੀਜ਼ਾਂ ਨਿਕਲਦੀਆਂ ਬਾਹਰ, ਤੇ ਇਸ ਕਰਕੇ ਰਾਹ ਵੀ ਵਧੀਆ ਹੀ ਹੋਵੇ ਤੇ ਫੇਰ ਹੀ ਗੱਲ ਬਣਦੀ ਆ। ਖੈਰ ਇਹ ਆ ਕਿ ਵਧੀਆ ਚਲੋ ਰਾਊਂਡ ਅਪ ਦੀ ਸਪਰੇਅ ਕਰਕੇ ਵਧੀਆ ਬਣ ਗਿਆ। ਹੁਣ ਪੈਦਲ ਵੀ ਤੁਰੇ ਜਾਓ ਕੋਈ ਦਿੱਕਤ ਨਹੀਂ। ਗੱਡੀਆਂ ਦੀ ਵੀ ਬੜੀ ਦਿੱਕਤ ਆਉਂਦੀ ਆ, ਗੱਡੀਆਂ ਵੀ ਜਦੋਂ ਘਾਹ ਜ਼ਿਆਦਾ ਵੱਡਾ ਹੋ ਜਾਂਦਾ ਫਿਰ ਗੱਡੀਆਂ ਥੱਲੋਂ ਸਭ ਰਗੜ ਦਿੰਦੀਆਂ ਨੇ। ਤੇ ਇਹ ਆ ਪੰਦਰਾਂ ਸੌ ਨੌ ਸੁੱਕਿਆ ਹੋਇਆ ਸਾਰਾ ਵੀ, ਖੈਰ ਇਹ ਆਪ ਹੀ ਸੁਕਾਇਆ ਸੀ, ਕੁਛ ਤਾਂ ਇਹਨੂੰ ਆਪ ਸੁਕਾ ਦਿੱਤਾ ਸੀ, ਤੇ ਕਿਉਂਕਿ ਹੁਣ ਲਾਸਟ ਟਾਈਮ ਹੈ ਇਹਦਾ, ਨਿਸਰਨ ਦਾ ਟਾਈਮ ਆ ਗਿਆ ਆ, ਤੇ ਹੁਣ ਇਹਦਾ ਪਾਣੀ ਪੂਰਾ ਕਰ ਕਰ ਦਿਆਂਗੇ, ਹੁਣ ਪਾਣੀ ਖਿਲਾਰ ਦਿਆਂਗੇ, ਕੋਈ ਦਿੱਕਤ ਨਹੀਂ, ਖਲੋ ਜਾਏਗਾ ਪਾਣੀ ਇਹਨਾਂ 'ਚ। ਤੇ ਬਾਕੀ ਵਧੀਆ ਸੋਹਣਾ ਖੜਾ ਸਾਰਾ ਪੰਦਰਾਂ ਸੌ ਨੌ, ਕੋਈ ਕਮੀ ਨਹੀਂ ਆ। ਤੇ ਦੂਜੇ ਪਾਸੇ ਪੀ ਆਰ ਇੱਕ ਸੌ ਚੌਦਾਂ ਆ, ਉਹ ਵੀ ਹੁਣ ਠੀਕ ਸੋਹਣੀ ਹੋ ਗਈ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਵਧੀਆ ਸੋਹਣੀ ਖੜੀ ਆ। ਇੱਕ ਉਹ ਸਾਹਮਣੇ ਚੱਲਦੀ ਪਈ ਮੋਟਰ ਆਪਣੀ, ਕਰ ਤੂੰ ਅੱਜ ਉਹ ਵੀ ਭਰ ਦੇਗੀ ਪਲਾਟ ਸਾਰਾ। ਉਹ ਤਿੰਨ ਕਿੱਲੇ ਇਕੱਲੀ ਮੋਟਰ ਭਰ ਦੇਗੀ, ਕਿਉਂਕਿ ਉਹਦੇ 'ਚ ਪਾਣੀ ਪਹਿਲਾਂ ਹੀ ਸੀਗਾ ਥੋੜ੍ਹਾ ਥੋੜ੍ਹਾ।
ਵਧੀਆ ਬਰਸਾਤ ਹੋ ਕੇ ਹਟੀ ਆ। ਬਰਸਾਤਾਂ ਜਦੋਂ ਇੱਕ ਵਾਰੀ ਪੈਲੀ ਨੂੰ ਕੋਈ ਔੜ ਲੱਗ ਜਾਂਦੀ ਹੈ ਨਾ, ਫਿਰ ਮੋਟਰਾਂ ਨਹੀਂ ਪਾਣੀ ਪੂਰਾ ਕਰ ਸਕਦੀਆਂ। ਫਿਰ ਤੇ ਬਾਰਿਸ਼ ਵਗੈਰਾ ਪੈ ਜੇ, ਪਰਮਾਤਮਾ ਮਿਹਰਬਾਨ ਹੋ ਜੇ ਤੇ ਫਿਰ ਹੀ ਪੂਰਾ ਹੁੰਦਾ ਆ। ਖੈਰ ਸਾਡੇ ਨਾਲ ਵੀ ਐਵੇਂ ਹੀ ਹੋਇਆ, ਮੋਟਰਾਂ ਦੋ ਤਿੰਨ ਵਿੱਚੋਂ ਖਰਾਬ ਹੋਣ ਕਰਕੇ ਪਾਣੀ ਸੁੱਕ ਗਿਆ ਸੀ ਜ਼ਿਆਦਾ, ਤੇ ਜੇ ਇਕੱਲਾ ਮੋਟਰਾਂ ਦੇ ਸਿਰਾਂ 'ਤੇ ਰਹਿੰਦੇ ਫਿਰ ਤਾਂ ਪੂਰਾ ਨਹੀਂ ਹੋ ਸਕਦਾ। ਹੁਣ ਇਹ ਆ ਕਿ ਚਲੋ ਅੱਜ ਬਰਸਾਤ ਠੀਕ ਹੋ ਗਈ ਆ, ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਪੈਲੀਆਂ 'ਚ ਹੋ ਗਿਆ, ਬਾਕੀ ਮੋਟਰਾਂ ਪੂਰਾ ਕਰ ਦੇਣਗੀਆਂ। ਤੇ ਬਰਸਾਤਾਂ ਦੇ ਨੁਕਸਾਨ ਵੀ ਬੜੇ ਨੇ ਤੇ ਫਾਇਦੇ ਵੀ ਬੜੇ ਨੇ। ਜਿਵੇਂ ਹੁਣ ਅਸੀਂ ਜਦੋਂ ਜੀਰੀ ਲਾਉਣ ਦੇ ਟਾਈਮ ਬਰਸਾਤ ਹੋ ਗਈ ਸੀ, ਉਸ ਟਾਈਮ ਤਾਂ ਇੰਨਾ ਪਾਣੀ ਹੋ ਗਿਆ ਕਿ ਜੀਰੀ ਡੁੱਬ ਗਈ ਸੀ ਤੇ ਕਾਫੀ ਜਿਹੜਾ ਨੁਕਸਾਨ ਵੀ ਹੋਇਆ। ਕੁਛ ਕਿੱਲਿਆਂ ਨੂੰ ਵਾਹ ਕੇ ਵੀ ਲਾਉਣੇ ਪਏ, ਕੁਛ ਵਿੱਚ ਚਲੋ ਫੀਲਿੰਗ ਵੀ ਕਰਵਾਈ, ਦੁਬਾਰਾ ਵਿੱਚ ਬੂਟੇ ਲਵਾਏ ਨੇ। ਤੇ ਜੇ ਨਾ ਹੁਣ ਹੁਣ ਲੋੜ ਸੀ ਪਾਣੀ ਦੀ, ਤੇ ਹੁਣ ਖੈਰ ਇਹ ਆ ਕਿ ਹੁਣ ਜੇ ਬਰਸਾਤ ਹੋਈ ਆ ਤਾਂ ਹੁਣ ਫਾਇਦੇ ਵੀ ਹੋ ਗਏ ਨੇ। ਖਾਦਾਂ ਦਵਾਈਆਂ ਪੂਰੀਆਂ ਹੋ ਗਈਆਂ ਤਕਰੀਬਨ ਸਾਰੇ ਝੋਨਿਆਂ ਨੂੰ, ਕੁਝ ਕੁ ਪਲਾਟ ਜਿਹੜੇ ਪਿਛੇਤੇ ਸੀ ਉਹ ਰਹਿ ਗਏ ਨੇ। ਤੇ ਬਾਕੀ ਪੰਦਰਾਂ ਸੌ ਨੌ ਤੇ ਉਮੀਦ ਆ ਕਿ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਨਿਸਰ ਜੇਗੀ। ਨਿਸਰਨ ਦਾ ਮਤਲਬ ਨਿਸਾਰੇ ਤੇ ਆ ਗਈ ਆ, ਗੋਭ ਤੇ ਆ ਗਈ ਆ। ਹੁਣ ਦਸ ਪੰਦਰਾਂ ਦਿਨ ਦੇ ਵਿੱਚ ਸਿੱਟੇ ਜਿਹੜੇ ਤੇ ਬਾਹਰ ਆ ਜਾਣਗੇ। ਬਾਕੀ ਚਲੋ ਪੀ ਆਰ ਨੇ ਤਾਂ ਟਾਈਮ ਲੈਣਾ ਹੀ ਆ, ਕਿਉਂਕਿ ਵਰਾਇਟੀ ਲੰਮੇ ਸਮੇਂ ਦੀ ਆ।